ਪੰਜਾਬ ਦੇ ਵਿੱਚ ਜੇ ਕੋਈ ਕਿਸੇ ਨੂੰ ਦੇਸ਼ ਭਗਤਾਂ ਦਾ ਨਾਂ ਪੁੱਛੇ ਤਾਂ ਸਭ ਤੋਂ ਪਹਿਲਾਂ ਉਹ ਨਾਂ ਲਊਗਾ ਕਰਤਾਰ ਸਿੰਘ ਸਰਾਭਾ, ਊਧਮ ਸਿੰਘ, ਰਾਜਗੁਰੂ ਸੁਖਦੇਵ ਤੇ ਭਗਤ ਸਿੰਘ। ਅ, ਬਾਕੀ ਸ਼ਹੀਦਾਂ ਬਾਰੇ ਜਿਹੜੀ ਆਮ ਚਰਚਾ ਉਹ ਇੱਥੇ ਹੁੰਦੀ ਰਹਿੰਦੀ ਹੈ। ਆਪਾਂ ਅੱਜ ਗੱਲ ਕਰਾਂਗੇ ਰਾਜਗੁਰੂ ਬਾਰੇ। ਅੱਜ ਹੈਗੀ ਹੈ ਚੌਵੀ ਅਗਸਤ। ਚੌਵੀ ਅਗਸਤ ਉੱਨੀ ਸੌ ਅੱਠ ਨੂੰ ਜਿਹੜਾ ਪੂਨੇ ਦੇ ਨੇੜੇ ਖੇੜ ਪਿੰਡ ਵਿੱਚ ਰਾਜਗੁਰੂ ਦਾ ਜਿਹੜਾ ਜਨਮ ਹੈ ਉਹ ਹੋਇਆ ਸੀ। ਤੇ ਪੜ੍ਹਾਈ ਤੋਂ ਵਿੱਚੋਂ ਜਦ ਇਹਨਾਂ ਦਾ ਮਨ ਉਚਾਟ ਹੋ ਗਿਆ ਤਾਂ ਇਹ ਬਨਾਰਸ ਆ ਗਏ। ਬਨਾਰਸ ਆ ਕੇ ਸੰਸਕ੍ਰਿਤ ਸਿੱਖੀ। ਉੱਥੇ ਸ਼ਿਵ ਵਰਮਾ ਨਾਲ ਇਹਨਾਂ ਦਾ ਮੇਲ ਹੁੰਦਾ ਹੈ ਤੇ ਸ਼ਿਵ ਵਰਮਾ ਨਾਲ ਮੇਲ ਤੋਂ ਬਾਅਦ ਅੱਗੇ ਚੰਦਰ ਸ਼ੇਖਰ ਆਜ਼ਾਦ ਨਾਲ ਮੇਲ ਹੁੰਦਾ ਹੈ ਤੇ ਉਹ ਤੋਂ ਬਾਅਦ ਭਗਤ ਸਿੰਘ ਨਾਲ ਇਹਨਾਂ ਦਾ ਮੇਲ ਹੁੰਦਾ ਹੈ। ਫਿਰ ਇਹ ਲਾਹੌਰ ਆ ਜਾਂਦੇ ਨੇ। ਉੱਥੇ ਇਹਨਾਂ ਨੇ ਸਕਾਟ ਨੂੰ ਮਾਰਨ ਦੀ ਜਿਹੜੀ ਸਾਰਾ ਉਹ ਪ- ਪਲਾਨ ਤਿਆਰ ਕਰਦੇ ਨੇ ਤੇ ਜੈਗੋਪਾਲ ਨੇ ਇਸ਼ਾਰਾ ਕਰਨਾ ਹੁੰਦਾ, ਪਰ ਉਹ ਜਦੋਂ ਸਾਂਡਰਸ ਨਿਕਲਦਾ ਹੈ, ਜੈਗੋਪਾਲ ਉਦੋਂ ਹੀ ਇਸ਼ਾਰਾ ਕਰਦਾ ਹੈ ਤੇ ਇਹ ਸਾਂਡਰਸ ਨੂੰ ਮਾਰ ਦਿੰਦੇ ਨੇ। ਤੇ ਉੱਥੋਂ ਕੇਸ ਕੱਟ ਕੇ ਭਗਤ ਸਿੰਘ ਦੇ ਨਾਲ ਹੀ ਇਹ ਨਿਕਲ ਆਉਂਦੇ ਨੇ ਟ੍ਰੇਨ ਦੇ ਰਾਹੀਂ। ਤੇ ਉਸ ਤੋਂ ਬਾਅਦ ਬੀ ਕੇ ਦੱਤ ਤੇ ਭਗਤ ਸਿੰਘ ਦਾ ਬੰਬ ਸੁੱਟ ਕੇ ਅਸੈਂਬਲੀ ਦੇ ਵਿੱਚ ਗ੍ਰਿਫਤਾਰੀ ਹੈ ਜਿਹੜੀ ਉਹ ਦੇ ਦਿੰਦੇ ਨੇ ਤੇ ਸੁਖਦੇਵ ਵੀ ਗ੍ਰਿਫਤਾਰ ਹੋ ਜਾਂਦਾ ਹੈ। ਤੇ ਸਾਂਡਰਸ ਦੇ ਕਤਲ ਤੋਂ ਬਾਅਦ ਨੌਂ ਮਹੀਨੇ ਬਾਅਦ ਆਪਣੇ ਘਰੇ ਰਾਜਗੁਰੂ ਆਉਂਦਾ। ਉੱਥੇ ਇੱਕ ਦਵੇਕਰ ਨਾਂ ਦਾ ਬੰਦਾ ਜਿਹੜਾ ਕਿ ਪਹਿਲਾਂ ਦੇਸ਼ ਭਗਤ ਹੁੰਦਾ, ਉਹ ਇਹਨੂੰ ਪਛਾਣਦਾ ਹੁੰਦਾ, ਉਹ ਇਹਦੀ ਗ੍ਰਿਫਤਾਰੀ ਹੈ ਜਿਹੜੀ ਰਾਜਗੁਰੂ ਦੀ ਉਹ ਕਰਵਾ ਦਿੰਦਾ। ਤੇ ਤੁਹਾਨੂੰ ਪਤਾ ਹੀ ਹੈ ਕਿ ਭਗਤ ਸਿੰਘ ਦੇ ਨਾਲ ਇਹ ਰਾਜਗੁਰੂ ਤੇ ਸੁਖਦੇਵ ਨੂੰ ਜਿਹੜੀ ਫਾਂਸੀ ਉਹ ਦਿੱਤੀ ਗਈ ਸੀ। ਸੋ ਅੱਜ ਰਾਜਗੁਰੂ ਦਾ ਜਨਮ ਦਿਨ ਹੈ, ਕਦੇ-ਕਦੇ ਉਹਨਾਂ ਸ਼ਹੀਦਾਂ ਨੂੰ ਯਾਦ ਕਰ ਲਿਆ ਕਰੋ।